ਲਓ ਵੀ ਮਿੱਤਰੋ, ਆਪਾਂ ਵੀ ਲਾਤਾ khajoor ਦਾ ਦਰਖਤ ਤੇ ਇਹ ਜਗ੍ਹਾ ਤੇ ਪਹਿਲਾਂ ਸੈਂਟਰ 'ਚ ਲੱਗਿਆ ਹੋਇਆ ਸੀ ਸਾਡੇ, ਤੇ ਅਸੀਂ ਕਿਹਾ ਘਰ ਘੁਰ ਪਾਉਣ ਦੇ ਵਿੱਚ ਮੁੜ ਕੇ ਪ੍ਰੋਬਲਮ ਆਊਗੀ, ਵਿਚਾਲੇ ਆਊਗਾ, ਪੱਟਣਾ ਔਖਾ ਹੋਊਗਾ, ਤੇ ਆਪਾਂ ਹੁਣ ਪੱਟ ਕੇ ਇਹਨੂੰ ਸਾਈਡ ਤੇ ਲਾਤਾ। ਤੇ ਪਹਿਲਾਂ ਤਾਂ ਬਈ ਕਾਫੀ ਸਾਰੀ ਇਹਦੀ ਜੜ੍ਹਾਂ ਆਈਆਂ, ਆਸੇ ਪਾਸੇ ਚਾਕਲੀ ਜਿਹੀ ਕੱਢ ਕੇ ਲਾਇਆ ਆਪਾਂ। ਹੁਣ ਬਾਬਾ ਬਚਾਈ ਰੱਖੇ ਤੇ ਇਹਨੂੰ ਆਪਾਂ ਵਧੀਆ ਬਣਾ ਕੇ ਰੱਖਾਂਗੇ, ਕਿਉਂਕਿ ਨਾਲ ਹੀ ਸਾਡੇ ਮੱਛੀ ਫਾਰਮ ਹੈ ਤੇ ਇਹਦੇ ਨਾਲ ਹੀ ਆਪਾਂ ਇਹਨੇ ਵੱਧਦਾ ਹੌਲੀ ਹੌਲੀ। ਇੱਕ ਹੋਰ ਤੁਹਾਨੂੰ ਦੱਸਦਾ ਵੀ ਤਿੱਖਾ ਬਹੁਤ ਹੁੰਦਾ ਇਹ, ਆਸੇ ਪਾਸੇ ਤਾਂ ਮੈਂ ਬੰਨ੍ਹ ਜੇ ਦਿੱਤਾ ਕੱਪੜੇ ਨਾਲ। ਜਦੋਂ ਉਹਨੂੰ ਚੱਕਦੇ ਸੀ ਤੇ ਬਹੁਤ ਸਾਰੀਆਂ ਮਤਲਬ ਸੂਈਆਂ ਵਾਂਗੂ ਵੱਜਦਾ ਸੀਗਾ। ਤੇ ਪਾਣੀ ਛੱਡਤਾ ਤੇ ਹੁਣ ਆਪਾਂ ਪਾਣੀ ਪਾ ਕੇ, ਇਹਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ। ਅੱਜ ਪਹਿਲਾਂ ਦਿਨ ਅੱਜ ਲਾਇਆ ਕਰਕੇ ਤੇ ਇਹਨੂੰ ਆਪਾਂ ਪਾਣੀ ਪਾਤਾ, ਉਦੋਂ ਬਾਅਦ ਇਹਨੂੰ ਫਿਰ ਵਿਖਾਉਣਾ ਵੀ ਨਹੀਂ, ਤੇ ਜਿਹੜਾ ਕੋਈ ਮਾੜਾ ਮੋਟਾ ਕਿਤੇ ਨਾ ਕਿਤੇ ਪਾਇਆ ਕਰਾਂਗੇ ਪਾਣੀ, ਠੀਕ ਹੈ। ਤੇ ਬਾਈ ਤੇ ਬਸ ਇੱਦਾਂ ਹੀ ਆ ਵੀ ਦੇਖੋ ਪਾਣੀ ਮੈਂ ਇਹਨੂੰ ਸੈੱਟ ਜੇ ਕਰਤਾ। ਤਿੱਖਾ ਬਹੁਤ ਸੀ ਤੇ ਸਾਰਾ ਟੱਬਰ ਲੱਗਿਆ ਪਿਆ ਸੀ, ਤੇ ਇੰਨੇ ਨਾਲ ਨਾਲੇ ਰੌਣਕ ਲੱਗੀ ਰਹਿੰਦੀ ਹੈ ਵੀ ਚਲੋ ਫੰਕਸ਼ਨ ਕਰਦੇ ਰਹੀਦਾ, ਤੇ ਨਾਲੇ ਕੋਈ ਨਾ ਕੋਈ ਇੱਥੇ ਆਣ ਕੇ ਕੁਛ ਨਾ ਕੁਛ ਦਰਖਤ ਵਗੈਰਾ ਲਾ ਦਈਦਾ। ਤੇ ਦਰਖਤਾਂ ਦੀ ਕਮੀ ਆਪਣੇ ਘਰ 'ਚ ਹੈ ਨਹੀਂ ਗੀ, ਤੇ ਆਪਾਂ ਪੂਰੇ ਦੇ ਪੂਰੇ ਦਰਖਤਾਂ ਨਾਲ ਪੂਰਾ ਭਰਿਆ ਵਾ ਸਮਝ ਲਓ, ਹਰੇਕ ਬੂਟਾ ਲੱਗਿਆ ਆਪਣੇ। ਤੇ ਆਪਾਂ ਮੈਂ ਕਿਹਾ ਹੁਣ ਲੈ ਖੋਲ੍ਹ ਦਈਏ ਮਿੱਤਰੋ, ਇਹਨੂੰ ਲਾਤਾ ਸੀਗਾ, ਇਹਨੂੰ ਹੁਣ ਲੱਗ ਗਿਆ ਤੇ ਆਪਾਂ ਇਹਨੂੰ ਬਨੈਣ ਜੀ ਨਾਲ ਬੰਨ੍ਹਤਾ, ਕਿਉਂਕਿ ਤਿੱਖੀ ਬਹੁਤ ਸੀ ਯਾਰ ਜ਼ਿਆਦਾ ਇਹ। ਤੇ ਨਾਲ ਨਾਲ ਦੇਖੀ ਜਾਏ ਤੇ ਨਾਲੇ ਯਾਰ ਫੋਲੋ ਵੀ ਕਰ ਦਿਆ ਕਰੋ ਮਿੱਤਰੋ। ਬੂਟੇ ਤਾਂ ਅਸੀਂ ਘਰ 'ਚ ਹੀ ਲਾਉਂਦੇ ਭਰਾਵੋ, ਬਾਹਰ ਬੂਹਰ ਤਾਂ ਕਦੇ ਲਾਏ ਨਹੀਂ ਗੇ। ਸੇਵਾ ਸਾਡੇ ਤੋਂ ਹੋਣੀ ਨਹੀਂ, ਸਾਡੀ ਤੇ ਘਰ 'ਚ ਹੀ ਸੇਵਾ ਕਰ ਪਾਈਏ, ਉਹਨਾਂ ਨੂੰ ਪਾਲ ਸਕੀਏ ਬਸ, ਕਿਉਂਕਿ ਬਾਹਰ ਦਿਖਾਵਾ ਜਿਹਾ ਕਰਕੇ ਅਸੀਂ ਲਾ ਕੇ ਛੱਡ ਜਾਈਏ ਤੇ ਮੁੜ ਕੇ ਉਹਨੂੰ ਦੇਖ ਦੇਖ ਰੇਖ ਨਾ ਹੋਈ ਤੇ ਫਿਰ ਸਵਾਦ ਨਹੀਂ ਆਉਂਦਾ। ਹੁਣ ਇਹਨੂੰ ਘਰ 'ਚ ਲਾਇਆ, ਦੇਖ ਰੇਖ ਕਰਾਂਗੇ ਤੇ ਇਹਨੂੰ ਵੱਡਾ ਕਰਾਂਗੇ ਆਪਾਂ। ਤੇ ਬਾਈ ਜਿਹੜਾ ਵੀ ਬੂਟਾ ਲਾਉਂਦਾ ਬਾਈ, ਉਹਨੂੰ ਦੇਖ ਰੇਖ ਜ਼ਰੂਰ ਕਰਿਆ ਕਰੋ। ਇੱਕ ਸਿਰਫ ਫੋਰਮੈਲਿਟੀ ਲਈ ਨਾ ਆਪਾਂ ਫਲਾਨੀ ਜਗ੍ਹਾ 'ਤੇ ਲਾਤੇ ਆ, ਢਿਮਕੀ ਜਗ੍ਹਾ 'ਤੇ ਲਾਤੇ, ਪਰ ਉਹਦੀ ਮੁੜ ਕੇ ਕੇਅਰ ਨਹੀਂ ਹੁੰਦੀ ਤੇ ਮੁੜ ਕੇ ਕੋਈ ਮੱਝ ਖਾ ਗਈ ਤੇ ਜਾਂ ਕੋਈ ਗਾਂ ਖਾ ਗਈ। ਇੱਦਾਂ ਦਾ ਨਾ ਕੰਮ ਕਰੋ। ਜੇ ਤੁਸੀਂ ਲਾਉਂਦੇ ਆ ਬੂਟਾ, ਘੱਟੋ ਘੱਟ ਜੇ ਤੁਸੀਂ ਪੰਜ ਬੂਟਿਆਂ ਦਾ ਪ੍ਰਣ ਕਰਦੇ ਤੇ ਘੱਟੋ ਘੱਟ ਉਹਨੂੰ ਪਾਲਣ ਦਾ ਵੀ ਪ੍ਰਣ ਕਰਿਆ ਕਰੋ। ਤੇ ਸੁੱਖ ਨਾਲ ਆਪਣੇ ਤਾਂ ਸਾਰੇ ਬੂਟੇ ਵਧੀਆ ਚੱਲੇ ਵੇ, ਆਪਾਂ ਘਰ 'ਚ ਹੀ ਲਾਏ ਵੇ ਆ। ਤੇ ਇੱਦਾਂ ਹੀ ਮਤਲਬ ਸ਼ੌਂਕ ਬਣਿਆ ਰਹੇ, ਸ਼ੌਂਕ ਵੀ ਆ ਤੇ ਨਾਲ ਨਾਲ ਮਜਬੂਰੀ ਵੀ। ਅੱਜ ਤੁਹਾਨੂੰ ਪਤਾ ਗਰਮੀ ਕਿੰਨੀ ਇਹਨਾਂ ਨਾਲ ਜੇ ਲੱਗੇ ਹੁਣ ਸਾਡੇ ਦਰਖਤ, ਤੇ ਪਹਿਲਾਂ ਵੇਖ ਲਓ ਲੋਕੀ ਦਰਖਤਾਂ ਦੀਆਂ ਮਿੰਨੀਆਂ ਜਿਹੀਆਂ ਛਾਵਾਂ ਦੇ ਵਿੱਚ ਬਹਿ ਜਾਂਦੇ ਸੀਗੇ, ਤੇ ਹੁਣ ਕੋਈ ਪੈ ਸਕਦਾ? ਚਲੋ ਠੀਕ ਹੈ ਮਿੱਤਰੋ, ਓਕੇ ਬਾਏ ਬਾਏ।